ਹਾਂਜੀ, ਹਾਂ।
ਤੁਸੀਂ ਅੱਜ ਵੂਮਨ ਡੇ
ਅੱਜ ਵੂਮਨ ਡੇ ਨੂੰ ਸੈਲੀਬ੍ਰੇਟ ਕਰ ਰਹੇ ਹਾਂ ਅਸੀਂ ਪਾਣੀ ਦੇ ਵਿੱਚ ਗੰਦੇ। ਹਾਂ ਹਾਂ, ਠੰਡਾ ਪੀਵਾਂਗੇ। ਗੰਦੇ ਪਾਣੀ 'ਚ ਅਸੀਂ ਸੈਲੀਬ੍ਰੇਟ ਕਰਨ ਲੱਗ ਰਹੇ ਹਾਂ। ਸਾਨੂੰ ਸ਼ਰਮ ਮਾੜੀ ਮੋਟੀ ਆਣੀ ਚਾਹੀਦੀ ਆ। ਹੁਣ ਸਾਡੇ ਕੋਲ ਕੋਈ ਵੀ ਵੋਟ ਲੈਣ ਆਊਗਾ ਨਾ, ਧੱਕੇ ਮਾਰ ਕੇ ਕੱਢੂ।
ਕਿਸ ਤਰ੍ਹਾਂ ਦੇਖਦੇ ਹੋ ਅੱਜ?
Happy women day, happy women day, happy women day. ਚਲੋ, Women day, happy women day, happy women day.
Happy woman day.
Women day ਨਹੀਂ, ਸਾਡਾ ਤਾਂ ਵੂਮਨ ਨੇ ਬਣਵਾਣਾ ਤਾ, ਪਾਣੀ ਨੇ ਬਣਾਤਾ ਵੂਮਨ। ਪੈਰ ਸਾਡੇ ਗਲ ਗਏ, ਸਾਨੂੰ ਬਿਮਾਰੀਆਂ ਲੱਗਣ ਦਾ ਸਾਨੂੰ ਡਰ ਆ। ਅਸੀਂ ਤਾਂ ਅੱਗੇ ਬਿਮਾਰ ਰਹਿੰਦੇ ਆ, ਅੱਗੇ ਬਿਮਾਰ ਨਹੀਂ ਰਹਿੰਦੇ ਹੈਗੇ। Women day, happy women day. Anita Singla.
ਕੀ ਤੁਸੀਂ ਵੂਮਨ ਡੇ ਕਿਵੇਂ ਮਨਾ ਰਹੇ ਹੋ?
ਵੂਮਨ ਡੇ ਪਾਣੀ ਖੜਿਆ ਤਾਂ ਮਨਾ ਰਹੇ ਹਾਂ ਅਸੀਂ ਪਾਣੀ ਦੇ ਵਿੱਚ। ਇਹ 8 ਦਿਨ ਹੋ ਗਏ ਪਾਣੀ ਖੜੇ ਨੂੰ, ਕੋਈ ਸਾਡੀ ਸੁਣਵਾਈ ਨਹੀਂ ਹੈਗੀ। ਕੀ ਗੱਲ, ਅਸੀਂ ਉਰੇ ਬਸਦੇ ਨਹੀਂ ਹੈਗੇ? ਅਸੀਂ ਕੀ ਨਹੀਂ ਦਿੰਦੇ? ਟੈਕਸ ਨਹੀਂ ਦਿੰਦੇ ਨੇ ਸਰਕਾਰ ਦਾ? ਕੀ ਵੋਟਾਂ ਨਹੀਂ ਪਾਈਆਂ ਅਸੀਂ ਐਮਸੀ ਨੂੰ?
ਕਿੰਨੇ ਸਮੇਂ ਤੋਂ ਦਿੱਕਤ ਆ?
ਇਹ 10 ਦਿਨ ਹੋ ਗਏ। ਸਮੇਂ ਤੋਂ ਤਾਂ ਸਾਨੂੰ 15 ਸਾਲ ਹੋ ਗਏ ਉਰੇ ਚ ਜੀ ਨੂੰ। ਪਹਿਲਾਂ ਬਰੋਟਾ ਸੀ ਤਾਂ ਮੈंने ਦਿੱਕਤਾਂ ਕੱਟੀਆਂ ਸੀ।
ਠੀਕ ਹੈ, ਠੀਕ ਹੈ, ਠੀਕ ਹੈ। ਵੂਮਨ ਡੇ ਹੈਗਾ ਤੇ ਔਰਤ ਨੂੰ
ਔਰਤਾਂ ਦਾ ਦੇਖੋ ਕੀ ਹਾਲ ਆ। ਇਹ ਤਾਂ ਤੁਸੀਂ ਦੇਖੋ, ਵੂਮਨ ਡੇ ਦੇ ਦਿਨ ਉਹਦਾ ਵੂਮਨ ਆ। ਵੂਮਨ ਕਾਹਦੀਆਂ ਵੂਮਨ ਰਹਿ ਗਈਆਂ? ਕੋਈ ਵੂਮਨ ਨਹੀਂ ਹੈਗੀਆਂ।
ਠੀਕ ਹੈ, ਇਹ ਫਿਰ ਰੋਜ਼ਾਨਾ ਤੁਸੀਂ ਏਦਾਂ ਹੀ
ਇਦਾਂ ਹੀ ਨਿਕਲਦੇ ਆ, ਹਰ ਟਾਈਮ ਤੇ ਇਦਾਂ ਹੀ ਨਿਕਲਦੇ ਆ।
ਰੇਹੜੀ ਲਾਈ ਜਾਂਦੇ?
ਰੇੜੀ ਰਾਹੀਂ ਜਾ ਰਹੇ ਆ, ਉੱਥੋਂ ਰੇੜੀ ਲੈ ਕੇ ਆਉਂਦੇ ਹਾਂ ਤਾਂ ਅਸੀਂ ਸਾਡੇ ਕੋਲ ਕਿਹੜਾ ਗੱਡੀਆਂ ਖੜੀਆਂ ਨੇ? ਅਸੀਂ ਤਾਂ ਮੀਡੀਅਮ ਬੰਦੇ ਆ, ਸਾਡੇ ਕੋਲ ਗੱਡੀਆਂ ਨਹੀਂ ਹੈਗੀਆਂ। ਹਾਂਜੀ।
ਵੂਮਨ ਡੇ ਮਨਾ ਰਹੇ ਹੋ?
ਹਾਂਜੀ, ਵੂਮਨ ਡੇ ਮਨਾ ਰਹੇ ਆ। ਉਹਨਾਂ ਨੂੰ ਰੋਣ ਲੱਗ ਰਹੇ ਆ ਬੈਠ ਕੇ ਸਰਕਾਰਾਂ ਨੂੰ ਸਾਰੀਆਂ ਨੂੰ। ਕੀ ਕਰੀਏ ਅਸੀਂ?
ਆਂਟੀ, ਕੀ ਨਾਮ ਹੈ ਤੁਹਾਡਾ?
ਕਰਮਜੀਤ ਕੌਰ।
ਆਂਟੀ, ਅੱਜ ਵੂਮਨ ਡੇ ਹੈ, ਕਿਸ ਤਰ੍ਹਾਂ ਦੇਖ
ਕਾਹਦਾ ਵੂਮਨ ਡੇ ਹੈ? ਅਸੀਂ ਤਾਂ ਨਰਕ 'ਚ ਬੈਠੇ ਆ। ਕੀ ਵੂਮਨ ਡੇ ਹੈ? ਇੱਕ ਦੂਜੇ ਨੂੰ ਮਿਲਣੋਂ ਵੀ ਰਹਿ ਰਹੇ ਹਾਂ।
ਠੀਕ ਹੈ।
ਬੜੀ ਖੁਸ਼ੀ ਨਾਲ ਵੂਮਨ ਡੇ ਮਨਾਉਂਦੇ ਤੇ ਅੱਗੇ ਆ ਹੁਣ ਦੇਖ ਲਓ ਕੀ ਹਾਲ ਹੋ ਰਹੇ ਨੇ।
ਠੀਕ, ਇਹ ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹ ਤਾਂ ਸਾਨੂੰ ਬਹੁਤ ਸਮੇਂ ਤੋਂ ਸਮੱਸਿਆ ਆ ਰਹੀ ਹੈ। ਹਫਤਾ ਤਾਂ ਹੁਣ ਪੂਰਾ ਹੋ ਗਿਆ, ਨਹੀਂ ਤਾਂ 15 ਸਾਲ ਹੋ ਗਏ ਅਸੀਂ ਤਾਂ ਨਰਕ 'ਚ ਆ। ਜਿੱਦਾਂ ਦੀ ਗਲੀ ਬਣੀ ਹੈ, ਸਾਡਾ ਤਾਂ ਇਹੀ ਹਾਲ ਹੈ ਬਈ, ਅੰਦਰ ਬਾੜ ਰੱਖਿਆ ਅਸੀਂ ਤਾਂ।
ਠੀਕ ਹੈ।
ਹਾਂ।
ਕਹਿਣ ਦਾ ਭਾਵ ਹੈ ਇਸ ਗੰਦੇ ਪਾਣੀ ਕਰਕੇ ਤੁਸੀਂ ਅੱਜ ਵੂਮਨ ਡੇ 'ਚ ਆਪਦੀਆਂ ਜਿਹੜੇ ਆਂਢ ਗੁਆਂਢ ਨੂੰ ਵੀ ਮਿਲਣੋਂ ਗਏ ਤੁਸੀਂ?
ਮਿਲਣੋਂ ਗਏ। ਅਸੀਂ ਤਾਂ ਰੇੜੀਆਂ 'ਚ ਬਹਿ ਬਹਿ ਇੱਕ ਮਾੜਾ ਮੋਟਾ ਉਹ ਕਰਦੇ ਹਾਂ।
ਅੱਛਾ ਜੀ।
ਨਹੀਂ, ਅਸੀਂ ਇੰਨਾ ਇੰਨਾ ਇਕੱਠੀਆਂ ਹੋ ਹੋ ਬਹਿੰਦੀਆਂ ਤੀਆਂ।
ਠੀਕ ਹੈ।
ਤੂੰ ਐਂ ਦੇਖ।
ਵੂਮਨ ਡੇ ਅੱਜ ਕਹਿੰਦੇ ਔਰਤਾਂ ਦੀ।
ਕਾਹਦਾ ਵੂਮਨ ਡੇ ਹੈ? ਸਾਡੇ ਪਾਸ ਤਾਂ ਕੋਈ ਵੂਮਨ ਡੇ ਨਹੀਂ ਹੈਗਾ ਬਾਈ, ਅਸੀਂ ਤਾਂ ਨਰਕ 'ਚ ਆ।
ਅੱਛਾ। ਕੀ ਤੁਸੀਂ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਕੀ ਕਰਦੇ ਆ? ਇਹ ਨਰਕ 'ਚੋਂ ਸਾਨੂੰ ਸੁਧਾਰ ਹੋਣਾ ਚਾਹੀਦਾ, ਸੁਧਾਰ ਹੋਣਾ ਚਾਹੀਦਾ।
ਜੀ, ਕੀ ਨਾਮ ਹੈ ਤੁਹਾਡਾ?
ਨੰਬਰ 11।
ਮੇਰਾ ਨਾਮ ਲਖਮੀਤ ਖਾਂ ਜੀ।
ਠੀਕ ਹੈ ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਮੁਹੱਲੇ ਦੇ ਹਾਲਾਤ, ਵੂਮਨ ਡੇ ਅੱਜ?
ਹਾਂਜੀ, ਅੱਜ ਵੂਮਨ ਡੇ ਆ, ਪਰ ਜੀ ਅਸੀਂ ਆਉਣਾ ਸੀਗਾ, ਪ੍ਰੋਗਰਾਮ ਸੀਗਾ ਉਰੇ, ਪਰ ਇੰਨਾ ਨਰਕ ਆ, 10 ਦਿਨ ਹੋ ਗਏ ਗਲੀ ਦੇ ਵਿੱਚ ਸਾਡਾ ਵੀ ਤੁਹਾਡਾ ਇਸ ਦਾ ਪ੍ਰੋਗਰਾਮ ਦਾ ਜਿਹੜੇ ਲੋਕ ਡੇਲੀ ਲੰਘ ਰਹੇ ਨੇ, ਬੱਸ ਅੱਡਾ ਨੇੜੇ ਆ, ਪੈਰ ਬੁਰਾ ਹਾਲ ਆ, ਅੱਧੇ ਅੱਧੇ ਕੱਪੜੇ ਲਿਬੜ ਜਾਂਦੇ ਨੇ, ਬੱਚਿਆਂ ਦੇ ਕੱਪੜੇ ਲਿਬੜ ਜਾਂਦੇ ਨੇ, ਕੋਈ ਜਿਹੜੇ ਬਜ਼ੁਰਗ ਨੇ ਉਹ ਡਿੱਗ ਵੀ ਜਾਂਦੇ ਨੇ ਕਈ ਵਾਰੀ ਤਾਂ ਚੱਕ ਕੇ ਪਰਾਂ ਕਰਨੇ ਪੈਂਦੇ ਨੇ।
ਜੀ।
ਇੰਨਾ ਨਰਕ ਬਣਿਆ ਹੋਇਆ ਜੀ ਇਹ ਗਲੀ ਦਾ।
ਅੱਛਾ ਜੀ।
ਇਹਦਾ ਜਗਾੜੂ ਰੇਹੜੀ ਰਾਹੀਂ ਜਾਂਦੇ ਨੇ ਵੀਰੇ, ਕੋਈ ਪੈਦਲ ਜਾਂਦਾ, ਕੋਈ ਕਿਸੇ ਦੀ ਲਿਫਟ ਲੈਂਦਾ, ਵੀਰੇ ਮੈਨੂੰ ਛੱਡ ਦੇ, ਉਹ ਵੀ ਡਰ ਜਾਂਦਾ ਵੀ ਮੈਂ ਨਾ ਡਿੱਗ ਜਾਂ, ਉਹ ਵੀ ਲਿਫਟ ਵੀ ਨਹੀਂ ਦਿੰਦਾ।
ਇਹ ਫਿਰ ਜਗਾੜੂ ਰੇਹੜੀ ਰਾਹੀਂ ਜਾਣਾ ਪੈਂਦਾ?
ਬੁੜੀਆਂ ਹੱਥ ਮਾਰੀ ਜਾਂਦੀਆਂ ਨੇ, ਬੇਪੁੱਤ ਮੈਨੂੰ ਮਾੜੇ ਅੱਡੇ ਤੱਕ ਛੱਡ ਦੇ। ਇੰਨਾ ਬੁਰਾ ਹਾਲ ਆ ਵੀਰ ਜੀ ਉਰੇ ਬਹੁਤ ਜ਼ਿਆਦੇ।
ਇਸ ਸੰਬੰਧੀ ਤੁਸੀਂ ਨਗਰ ਕੌਂਸਲ ਨਾਲ ਰਾਬਤਾ ਕਾਇਮ ਕਰਿਆ, ਪ੍ਰਸ਼ਾਸਨਿਕ ਅਧਿਕਾਰੀਆਂ ਨਾਲ?
ਵੀਰ ਜੀ ਬਹੁਤ ਕਰਿਆ, ਕੋਈ ਸੁਣਵਾਈ ਨਹੀਂ, ਕੋਈ ਆ ਹੀ ਨਹੀਂ ਰਿਹਾ ਉਰੇ। ਬਹੁਤ ਸਾਰੇ ਪਾਸੇ ਜਾ ਜਾ ਦੇਖ ਲਿਆ, ਕੋਈ ਨਹੀਂ ਸੁਣ ਰਿਹਾ। ਬਸ ਵੋਟਾਂ ਵੇਲੇ ਕਹਿੰਦੇ ਨੇ ਅਸੀਂ ਤੁਹਾਡੇ ਨਾਲ ਆ, ਪੈਰੀਂ ਹੱਥ ਵੀ ਲਾਉਂਦੇ ਨੇ ਸਾਡੇ, ਅਸੀਂ ਤੁਹਾਡਾ ਐਂ ਕਰ ਦਾਂਗੇ, ਪਰ ਹੁਣ ਇੰਨਾ ਬੁਰਾ ਹਾਲ ਆ।
ਹੁੰਦਾ ਕੁਛ ਨਹੀਂ।
ਬੰਦਾ ਸਾਰ ਲੈਂਦਾ, ਲੇਡੀ ਜੀ ਨੂੰ ਕਿੰਨਾ ਔਖਾ ਦੇਖੋ ਬਾਈ ਜੀ, ਉਹ ਵੀ ਬੂਹ ਮੰਡਿਆ ਬੱਚਿਆਂ ਨਾਲ, ਬਹੁਤ ਵਾਰੀ ਤਾਂ ਤਿੰਨ ਚਾਰ ਤਾਂ ਡਿੱਗ ਵੀ ਗਈਆਂ ਉਰੇ।
ਉਹ ਵੀ ਅੱਜ ਵੂਮਨ ਡੇ ਤੇ।
ਬਹੁਤ ਬੁਰਾ ਹਾਲ ਆ ਵੀਰ ਜੀ, ਇਹ ਸਰਕਾਰ ਨੂੰ ਸਮਝਣਾ ਚਾਹੀਦਾ।